ਹਾਂਜੀ ਦੋਸਤੋ, ਕੀ ਹਾਲ ਚਾਲ ਹੈ ਜੀ ਤੁਹਾਡੇ ਸਾਰਿਆਂ ਦੇ? ਹੋਪ ਕਰਦਾ ਸਾਰਿਆਂ ਨੇ ਵਧੀਆ ਤੇ ਘੈਂਟ ਹੋਵੋਗੇ। ਲੋ ਜੀ, ਅੱਜ ਤੁਹਾਡੇ ਵਾਸਤੇ ਇੱਕ ਹੋਰ ਨਵੀਂ ਵੀਡੀਓ ਲੈ ਕੇ ਹਾਜ਼ਰ ਹੋ ਚੁੱਕੇ ਹਾਂ। ਲੋ ਜੀ, ਅੱਜ ਗੱਲ ਕਰਦੇ ਹਾਂ Sukh ratia ਦੀ frnd TANU ਅਤੇ manjit kaur ਦੀ। TANU ਨੇ Live ਆ ਕੇ manjit kaur ਨੂੰ ਕੀਤਾ ਰਿਪਲਾਈ। ਵੀਡੀਓ ਦੇ ਨਾਲ ਨਾਲ ਬਣੇ ਰਹੋ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸ ਦੇਣਾ ਕਿ ਤੁਹਾਨੂੰ ਇਹਨਾਂ ਦੋਨਾਂ ਵਿੱਚੋਂ ਕੌਣ ਸਹੀ ਲੱਗਦਾ, ਕੌਣ ਗਲਤ ਹੈ। ਆਓ ਅੱਗੇ Live ਕੰਟੀਨਿਊ ਕਰਦੇ ਹਾਂ।
ਫਿਰ ਕਰਦੇ ਗੱਲ। ਮੈਡਮ ਜੀ ਕੱਲ੍ਹ Live ਆਏ ਸੀ ਮੇਰੇ Live ਆਉਣ ਤੋਂ ਬਾਅਦ ਚ, ਠੀਕ ਆ। ਤੇ ਕੀ ਕੁਝ ਬੋਲਿਆ ਮੈਡਮ ਜੀ ਨੇ ਜਾਂ ਕੀ ਕੁਝ ਕਿਹਾ ਆ, ਉਹ ਆਪਾਂ ਦੇਖ ਲੈਂਦੇ, ਸੁਣ ਲੈਂਦੇ ਆ। ਮੈਡਮ ਜੀ ਵੀ ਤਾਂ ਇਦਾਂ ਹੀ ਕਰਦੇ ਆ। ਮੈਨੂੰ दोनों सिस्टर हैं, एक दूसरे को मानती। भाई सब इतने अच्छे हैं तो तुम Live में आके बोल रहे हो। और दूसरी चीज, ਪਹਿਲੀ ਗੱਲ ਤਾਂ ਮੈਡਮ ਜੀ ਨੂੰ ਚਾਹੀਦਾ ਫੇਮ। ਦੂਜੀ ਗੱਲ, ਮੈਡਮ ਜੀ ਨੇ ਕਿਹਾ ਕਿ ਨਾਲ ਸੌਂਦੀ ਇੱਦਾਂ ਉੱਦਾਂ, ਹਨਾ, ਰਾਤ ਨੂੰ ਇਹ ਸਵਾ ਕੇ ਜਾਂਦੀ ਹੈ, ਮੈਨੂੰ ਇਹ ਗੱਲ ਦਾ ਜਵਾਬ ਦੇ ਦੇ। ਤੇ ਮੇਨ ਗੱਲ, ਪਹਿਲਾਂ ਤਨੂ ਦੀ ਸਿਸਟਰ ਦਾ ਨੰਬਰ ਇਹਨੇ Live 'ਚ ਬੋਲਿਆ ਤੇ ਉਸ ਤੋਂ ਬਾਅਦ ਤਨੂ ਨੇ ਸਟੋਰੀ ਪਾਈ। Live ਨਹੀਂ ਤਾਂ ਇਹਦੀ ਪਹਿਲੀ Live ਦੇਖ ਲਿਓ, ਉਸ ਤੋਂ ਬਾਅਦ ਸਟੋਰੀ ਦਾ ਟਾਈਮ ਦੇਖ ਲਿਓ, ਠੀਕ ਆ। ਤੇ ਯਾਰ ਗੱਲ ਇਹ ਹੈ ਕਿ ਤੁਸੀਂ ਥੋੜ੍ਹੀ ਤਾਂ ਸ਼ਰਮ ਕਰੋ।
ਪ੍ਰੂਫ ਦੇ। ਪ੍ਰੂਫ ਚਾਹੀਦਾ ਮੈਨੂੰ ਉਸ ਗੱਲ ਦਾ।
ਕਹਿੰਦੀ ਪ੍ਰੂਫ ਦੇ, ਪ੍ਰੂਫ।
ਤਾਂ ਹੀ ਭੈਣ ਚੋਦੇ ਨੇ ਮੇਰਾ ਘਰ ਪੱਟ ਕੇ ਤੂੰ ਉਹਦਾ ਭਈਅਣ ਦਾ ਘਰ ਫਸਾ ਰਿਹਾ ਵਾ।
ਪਹਿਲੀ ਗੱਲ, ਘਰ ਕਿਸੇ ਨੇ ਕਿਸੇ ਦਾ ਨਹੀਂ ਪੱਟਿਆ। ਦੂਜੀ ਗੱਲ, ਜੇ ਤੂੰ ਕਰਦੀ ਉਹਦਾ ਤੇ ਉਹਦੇ ਨਾਲ ਜਾ, ਉਹਨਾਂ ਗੱਲ ਕਰ, ਆਪਾਂ ਨੂੰ ਉਹਦੇ 'ਚ ਕੋਈ ਮੈਟਰ ਨਹੀਂ ਹੈਗਾ। ਦੂਜੀ ਗੱਲ, ਕਿਸੇ ਦੇ ਘਰ ਕਿਸੇ ਨੇ ਪੱਟਿਆ ਨਹੀਂ। ਦੂਜੀ ਗੱਲ, ਬਈ ਰਾਣੀ ਇੱਦਾਂ ਦਾ ਕੋਈ ਕੀ ਬੋਲਣ ਦਾ ਮਤਲਬ ਤੇਰਾ? ਸਾਰੀ ਸਟੇਟਾਂ ਦੇ, ਠੀਕ ਆ, ਉਹ ਵੀ ਕੁੜੀ ਆ, ਤੂੰ ਵੀ ਕੁੜੀ ਆ, ਠੀਕ ਆ। ਫਰਕ ਇੰਨਾ ਕੁ ਕਿ ਉਹ ਖਾਨਦਾਨੀ ਆ ਥੋੜ੍ਹੀ ਤੇ ਤੂੰ ਚਵਲ ਆ।
ਕਿਹੜਾ ਤੁਹਾਡੇ ਫੇਮ ਲੈਣ ਦੇ ਚੱਕਰ 'ਚੋਂ ਤੁਸੀਂ?
ਫੇਮ ਲੈਣ ਦੇ ਚੱਕਰ 'ਚ ਮੈਡਮ ਜੀ ਬੋਲਣ ਡੇ। ਫੇਮ ਤਾਂ ਮੈਡਮ ਜੀ ਤੁਸੀਂ ਲੈ ਰਹੇ ਹੋ, ਤੁਹਾਨੂੰ ਪਤਾ ਹੋਵੇ ਤਾਂ। ਫੇਮ ਤਾਂ ਤੁਸੀਂ ਲੈ ਰਹੇ ਹੋ, ਇਹ ਗੱਲ ਤਾਂ ਤੁਹਾਨੂੰ ਪਤਾ ਹੋਵੇ। ਫੇਮ ਤੁਸੀਂ ਆਪਣੇ 60,000 ਫੋਲੋਅਰ ਲਾ ਕੇ ਤੇ ਤੁਹਾਨੂੰ ਬੀਨੂ, ਪੰਜਾਬੀ ਬੀਨੂ ਨੇ 10,000 ਰੁਪਈਆ ਨਹੀਂ ਦਿੱਤਾ ਪ੍ਰਮੋਸ਼ਨ ਕਰਨ ਦਾ, ਇਹ ਗੱਲ ਤੁਸੀਂ ਮੇਰੇ ਸਾਹਮਣੇ ਕਰੋ। ਕਿੱਦਾਂ ਵੀਰੇ?
ਹਾਂ, ਤੂੰ ਨੇਲਸ ਦੀ ਗੱਲ ਕਰਦਾ ਕਿ ਮੈਂ ਲੇਡੀਜ਼ ਲਵਾ ਕੇ ਭਰਾਵਾ ਮੇਰੇ ਚ ਦਮ ਆ, ਠੀਕ ਆ, ਆਪਦੇ ਤੇ ਪੈਸਾ ਖਰਚ ਕਰ ਜੇ ਸਾਲਿਆ ਤੁਹਾਡੇ ਚ ਦਮ ਆ ਨਾ ਭੈਣ ਚੋਦੋ, ਆਪਦੀ ਰੰਨਾਂ ਨੂੰ ਲਵਾ ਲਓ ਜਿਹਦੇ ਨਾਲ ਚਿਪਕ ਚਿਪਕ ਕੇ ਵੀਡੀਓ ਪਵਾਉਣਾ ਤੂੰ।
ਵਧੀਆ ਵਧੀਆ, ਤੂੰ ਦੱਸ।
ਪਹਿਲੀ ਗੱਲ, ਤੇਰੇ 'ਚ ਦਮ ਆ ਸਿਰਫ ਭੌਂਕਣ ਦਾ। ਮਨਜੀਤ ਕੌਰ ਜੀ ਸੰਧਲ, ਇੱਕ ਮਿੰਟ। ਦੂਜੀ ਗੱਲ ਕਿ ਤੂੰ ਆਪਣੇ ਤੇ ਪੈਸਾ ਖਰਚ ਕਰਨੀ, ਤੇਰਾ ਪਿਓ ਨਾ ਬੰਬੇ 'ਚ ਫਲੈਟ ਲੈ ਕੇ ਬੈਠਾ ਤੇ ਤੇਰੀ ਔਕਾਤ ਨਹੀਂ ਹੈਗੀ, ਤੇ ਤੇਰੇ ਉਹੀ ਛੋਟਾ ਜਿਹਾ ਘਰ ਆ ਤੇਰਾ, ਠੀਕ ਆ। ਬਾਹਰ ਤੇਰੀ ਮਾਂ ਕਿਸੇ ਨਾਲ ਪਈ ਹੁੰਦੀ ਆ ਤੇ ਅੰਦਰ ਤੂੰ, ਤੇ ਤੇਰੀ ਮਾਂ ਵੀ ਕਹਿੰਦੀ ਇਹਦੇ ਰੋਜ਼ ਦੇ ਡਰਾਮੇ ਆ।
ਇਹ ਕੀ ਆਂਦੀ ਹੈ, ਮੈਂ ਇਹਦੇ ਟੱਬਰ ਦਾ ਨੰਬਰ, ਮੈਂ ਇਹਨੂੰ ਆਖਣਾ, ਮੈਂ ਇਹਦਾ ਟੱਬਰ ਤੇ ਹੈਗਾ ਹੀ ਨਹੀਂ ਹੈ।
ਉੱਚੀ ਬੋਲੀ ਥੋੜਾ।
ਮੈਂ ਇਹਨੂੰ ਆਖਣਾ, ਮੈਂ ਕਿਹਾ ਟੱਬਰ ਤੇ ਹੈ ਹੀ ਨਹੀਂ ਸਾਡਾ ਤੇ, ਕਿ ਨਾ ਮੇਰਾ ਮਾਂ ਨਾ ਮੇਰਾ ਪਿਓ।
ਹੈਂ, ਕਹਿ ਦੇ।
ਦੱਸ ਦੇ ਇਹਨੂੰ ਥੋੜਾ ਜਿਹਾ ਭਰਾਵਾ ਮੇਰੇ ਬਾਰੇ, ਕੱਲ ਮੇਰੇ ਬਾਰੇ ਵਾਹਵਾ ਇਹ ਮੰਗਣਾ ਚਾਹੁੰਦੀ ਸੀ ਸਬੂਤ।
ਹਾਂ, ਸਬੂਤ ਕੀ ਇਹਨੂੰ ਦੇਣਾ?
ਦੱਸੀ।
ਤੇ ਨਾ ਤੇ ਕਿਹਾ ਮੇਰਾ ਮਾਂ ਹੈਗਾ ਤੇ ਨਾ ਮੇਰਾ ਪਿਓ, ਨਾ ਮੇਰਾ ਚਾਚਾ, ਨਾ ਮੇਰਾ ਤਾਇਆ। ਹੈਂ?
ਦੱਸੀ ਇਹਨੂੰ ਕਦੋਂ ਦਾ ਮੈਂ ਬੰਬੇ।
ਕਹਿ ਨੰਗ, ਅਸੀਂ ਕਿਹਾ ਨੰਗ, ਅਸੀਂ ਨੇ ਕਿਹਾ ਨੰਗ ਮਲੰਗੀਆਂ, ਸਾਡਾ ਕੁਝ ਨਹੀਂ ਹੈਗਾ ਜੀ, ਠੀਕ ਹੈ ਨਾ?
ਤੇ ਮਾਰ ਲੱਗਿਆ ਟਾਈਮ ਨਹੀਂ ਲੱਗਣਾ।
ਹਾਂ,
ਹੂੰ
ਨੰਗਾ ਨਾ ਵਾਹ ਪਿਆ ਤੇਰਾ ਨੰਗਾ ਨਾ।
ਹੂੰ।
ਬਾਕੀ ਮੈਂ ਕਿਸੇ ਦੀ ਗੱਲ ਚ ਆਉਣਾ ਨਹੀਂ। ਇਹ ਜਦੋਂ ਦਾ ਇਹ ਕੱਲ ਦਾ ਜਦੋਂ ਤੈਨੂੰ ਬੋਲੀ ਨਾ, ਉਦੋਂ ਬਾਅਦ ਮੈਂ ਇਹਦੀ ਚੰਗੀ ਨੇਰੀ ਲਿਆਉਣੀ।
ਮੇਰੇ ਬਾਰੇ ਮੈਂ ਕਦੋਂ ਦਾ ਬੰਬੇ ਚ।
ਤੇ ਇਹ ਕਹਿੰਦੀ ਟੱਬਰ ਟੱਬਰ ਦਾ ਨੰਬਰ ਤੇ ਫਿਰ ਯਮਰਾਜ ਕੋਲ ਜਾਣਾ ਪੈਣਾ, ਉਹ ਤੇ ਉੱਥੇ ਆ।
ਦੱਸੀ ਇਹਨੂੰ।
ਹੈ।
ਉਹੀ ਗੱਲ ਕਿ ਬੰਬੇ ਕਹਿੰਦੀ ਤੂੰ 2-3 ਸਾਲ ਤੋਂ ਆ, ਦੱਸੀ ਕਿੰਨੇ ਸਾਲ ਤੋਂ ਆ?
ਹਾਂ, 14 ਸਾਲਾਂ ਦਾ ਸੀ ਜਦੋਂ ਦਾ ਉੱਥੇ ਗਿਆ ਹੈ।
ਤੇ ਹੁਣ ਮੇਰੀ ਉਮਰ
ਉਦੋਂ ਇਹਦਾ ਸੀਂਢ ਵਗ ਉਦੋਂ ਇਹਦਾ ਸੀਂਢ ਵਗਦਾ ਨਾ ਨਲੀ 14 ਸਾਲਾਂ।
ਤੁਹਾਨੂੰ ਪਤਾ ਨਾ ਲਿਆ।
ਆਹ, ਜਦੋਂ ਦਾ ਉੱਥੇ ਜਾ ਕੇ ਬੈਠਾ।
जब का मैं बॉम्बे में हूँ।
ਹੂੰ।
यार देखो, कोई भी इंसान, मजाक नहीं, कोई इंसान है, ठीक है, तुम मेरे बारे जज कर नहीं है भाई।
ਉਹ ਮੇਰੀ ਗੱਲ ਸੁਣ, ਉਹ ਗੱਲ ਵੱਖਰੀ ਜੋ ਇਹਨਾਂ ਦਾ ਚੱਲਦਾ। ਨਹੀਂ, ਉਦੋਂ ਸ਼ਰਤਾਂ ਲਾ ਲਾ ਪੱਟਦੀ ਫਿਰ ਮੇਰੀ ਗੱਲ ਸੁਣ, ਸ਼ਰਤਾਂ, ਮੇਰੀ ਤੇ ਗੱਲ ਸੁਣ, ਸ਼ਰਤਾਂ ਵਾਲਾ ਕਬੂਤਰ ਇੰਨਾ ਚਿਰ ਹੀ ਰਹਿੰਦਾ ਹੁੰਦਾ, ਹਿੰਮਤ ਹੁੰਦੀ ਤੈਨੂੰ ਰੋਕ ਲੈਂਦੀ, ਕਰਤੂਤ ਤੇ ਆਪਦੇ ਚ ਨਹੀਂ ਹੈਗੀ, ਦੂਜਿਆਂ ਨੂੰ ਗੱਲਾਂ ਕਰੀ ਜਾਂਦੀ।
मुझे ਮੇਰੀ ਸੁਣੋ ਸੁਣੋ ਮੇਰੀ ਉਹੀ ਗੱਲ ਆ, ਉਹੀ ਗੱਲ, ਸਵੇਰੇ ਉੱਠ ਕੇ ਬਾਂਗ ਦੇ ਦੇਣੀ ਲਾਈਵ 'ਚ, ਸ਼ਾਮ ਨੂੰ ਬਾਂਗ ਦੇ ਦੇਣੀ, ਕੁੱਕੜ ਨੂੰ ਵੱਟਣਾ ਤੁਸੀਂ ਹੈ ਨਹੀਂ। ਦੂਜੀ ਪਹਿਲੀ ਗੱਲ, ਮੇਨ ਗੱਲ ਮੈਂ ਤਨੂ ਦੀ ਕਰਦਾ। ਤਨੂ ਦੀ ਸਿਸਟਰ ਦਾ ਨੰਬਰ ਪਾਇਆ ਤੇ ਉਹ ਤਨੂ ਨੂੰ ਪ੍ਰੋਬਲਮ ਆ ਰਹੀ ਹਨਾ।
ਹੂੰ,
ਤੇ ਯਾਰ ਅਗਲੀ ਹੀ ਨਹੀਂ ਹੈਗਾ ਸੋਖਣਾ, ਇਹ ਤੈਨੂੰ ਵੀ ਪਤਾ ਸੰਦਲ ਹੈਗਾ ਮੈਟਰ।
ਐ ਬੋਲੀ ਜਾਂਦੇ।
ਯਾਰ ਬਿਨਾਂ ਮਤਲਬ ਆਣ ਕੇ ਚੱਲ ਮੈਂ ਬਾਕੀ ਯਾਰ ਦੇਖੋ ਅੱਜ ਦੀ ਲਾਈਵ ਸੁਣੀ ਇੱਕ ਮਿੰਟ।
ਦੇ ਲੋੜੇ ਸਾਲੇ ਦੱਲੇ ਕੱਲ ਦੇ ਚਲੋ ਹੋ ਕੇ ਬਕਵਾਸ ਮਾਰਦੇ ਆ। ਤੂੰ ਭਰਾਵਾ ਆਪਦਾ ਘਰ ਵਸਾ ਲਾ ਪਹਿਲਾਂ ਜਾ ਕੇ, ਠੀਕ ਆ? ਕਦੀ ਅੰਮ੍ਰਿਤਸਰ ਰਹਿਣਾ ਵਾ, ਕਦੀ ਭੈਣ ਚੋਦਾ ਤੂੰ ਜਲੰਧਰ ਰਹਿਣਾ ਵਾ। ਬੰਬੇ ਗਏ ਨੂੰ ਤਾਂ 3 ਸਾਲ ਹੋਏ ਆ ਜੇ, ਠੀਕ ਆ?
ਹੂੰ।
ਮਾਰਦਾ ਭੈਣ
ਉਹਨਾਂ ਕੇ ਸਾਡਾ ਘਰ ਹੈ ਨੀ।
ਮਹੀਨੇ ਦਾ ਰੈਂਟ ਮੇਰਾ ਹੈਗਾ 30,000, 3 ਸਾਲ ਨਾਲ ਵੀ ਲਾਓ ਤੇ 36 ਮਹੀਨੇ ਬਣਦੇ, ਤੇ ਦੇ ਤੂੰ ਹਿਸਾਬ ਲਾ ਲਾ ਮੇਰੇ ਤੋਂ ਕਿੰਨਾ ਪੈਸਾ ਮੈਂ ਰੈਂਟਾਂ 'ਚ ਹੀ ਝਾੜਤਾ।
ਹਾਂ।
ਦੂਜੀ ਗੱਲ, ਬੰਬੇ 'ਚ ਮੇਰੇ 3 ਫਲੈਟ ਖੁਦ ਦੇ ਆ, ਤੈਨੂੰ ਅੱਜ ਹੀ ਰਜਿਸਟਰੀ ਦਿਖਾ ਦੂੰ।
ਹੂੰ।
ਦੂਜੀ ਗੱਲ, ਤੂੰ ਕੰਪਨੀ ਦੀ ਗੱਲ ਕਰਦੀ ਆ ਨਾ, ਤੈਨੂੰ ਸੋਲੂਸ਼ਨਾਂ ਦਿਖਾਉਣਾ ਮੈਂ।
ਨਹੀਂ, ਸਬੂਤ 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 ਕਾਹਦਾ ਵਿਖਾਉਣਾ ਇਹਨੂੰ? ਤੂੰ ਜੱਜ ਲੱਗੀ, ਤੈਨੂੰ ਸਬੂਤ ਵਿਖਾਈਏ।
ਓਏ ਲੌੜੀ ਆ ਭੈਣ ਦੀ ਜੇ।
ਲੋੜਾ ਬਕਵਾਸ।
ਭੌਂਕਣ ਦੇ ਅੱਗੇ ਕੱਲੀ ਕੱਲੀ ਗੱਲ ਦਾ ਜਵਾਬ ਦਊਂ ਅੱਜ।
ਲਾ ਮੈਨੂੰ ਦਿਖਾਓ, ਐ ਨਾ ਹੋਵੇ ਮੈਂ ਸੁੱਖ ਦੇ ਪਾਉਣੀ ਕੰਪਲੇਂਟ, ਠੀਕ ਆ, ਨਾਲੇ ਦੀ ਤਨੂ ਜੀ ਤੇ ਵਿੱਚ ਪਾਉ ਮੈਂ ਤੇਰਾ ਨਾਮ।
ਤੇਰੇ 'ਚ ਦਮ ਆ, ਤੂੰ ਮੇਰੇ ਕੱਲੇ ਤੇ ਪਾ ਕੇ ਦਿਖਾ ਦੇ ਕੰਪਲੇਂਟ। ਭੈਣ ਚੋਦੀਏ, ਤੈਨੂੰ ਮੈਂ ਇਹੋ ਜਿਹੇ ਰਾਹ ਪਾਊਂ, ਸਾਰੀ ਉਮਰ ਯਾਦ ਰੱਖੇਂਗੀ, ਠੀਕ ਆ? ਤੇ ਭੈਣ ਚੋਦੀਏ, ਤੂੰ ਕੋਈ ਮਾਡਲ ਨਹੀਂ ਹੈਗੀ, ਐਡਾ ਪਿੱਛਾ ਕੱਢ ਕੇ ਤੇ ਤੂੰ ਭੈਣ ਚੋ ਗੱਲਾਂ ਕਰਦੀ ਆ। 3v2 ਚ ਬੈਠੀ ਰਹਿਨੀ ਸਾਰਾ ਦਿਨ, ਕੋਈ ਕੰਮ ਧੰਦਾ ਤੈਨੂੰ ਹੈ ਨਹੀਂ ਲਾਈਵ ਹੋਣ ਤੋਂ ਇਲਾਵਾ।
ਸ਼ਰਤਾਂ ਲਾ ਕੇ ਮੁੰਡੇ ਪੱਟਣੇ ਬਸ ਉੱਥੇ।
ਮੈਂ ਲਾਈਵ ਦੇ ਵਿੱਚ ਬੋਲ ਰਹੀ ਹਾਂ ਅੱਗੇ। ਹੁਣ
ਸ਼ਰਤਾਂ ਲਾ ਕੇ ਮੁੰਡੇ ਪੱਟਣ ਵਾਲਾ ਕੰਮ ਆ? 3v2 ਚ ਬਹਿ ਕੇ ਸ਼ਰਤਾਂ ਲਾਉਣੀਆਂ, ਮੁੰਡੇ ਪੱਟਣੇ, ਹੋਰ ਕੋਈ ਕੰਮ ਹੈਗਾ ਤੈਨੂੰ? ਤਾਂ ਫੇਰ ਕੰਮ ਕਰ ਰਹੀ ਆਪਣਾ, ਵੀਡੀਓ ਬਣਾ ਰਹੀ ਹੈ, ਮੁੰਡੇ ਤਾਂ ਨਹੀਂ ਪੱਟ ਰਹੀ।
ਇਹਨੂੰ ਦੁਬਾਰਾ ਕੱਲ ਨੂੰ ਕੁਝ ਹੁੰਦਾ, ਜ਼ਿੰਮੇਦਾਰ Sukh Ratia, Tanu ਤੇ ਆਹ ਜਿਹੜਾ ਇਹਦੇ ਤਨੂ ਨੇ ਭਰਾ ਬਣਾਇਆ
ਇੱਕ ਮਿੰਟ, ਕਹਿੰਦੀ ਇਹਨੂੰ ਕੁਛ ਹੁੰਦਾ, ਇਹਦੇ ਘਰੇ ਜਾਣ ਕੇ ਮੈਂ ਇਹਨੂੰ ਜ਼ਹਿਰ ਦੇ ਕੇ ਆਉਣਾ ਕਿ ਇਹਨੂੰ ਕੁਛ ਹੁੰਦਾ ਤੇ ਅਸੀਂ ਜ਼ਿੰਮੇਵਾਰ ਆ? ਸਾਲੀ ਮਰੇ ਖੁਦ ਤੇ ਜ਼ਿੰਮੇਵਾਰ ਅਸੀਂ। ਏਦਾਂ ਦਾ ਭੈਣ ਚੋ ਸਾਰੀ ਦੁਨੀਆ ਮਰ ਕੇ ਕਿਸੇ ਦਾ ਨਾਂ ਲਾ ਦੂਗੀ।
ਬਣਾਇਆ ਵਾ, ਹਾਂ, ਆਹ ਤਿੰਨ ਜਣੇ ਗਵਾਹ ਨੇ।
ਸਹੀ ਗੱਲ ਆ, ਸਹੀ ਗੱਲ ਆ।
ਅੱਗੇ ਸੁਣੀਏ, ਇਹਦੀ ਬਕਵਾਸ ਇੰਨੀ ਨਹੀਂ ਸੁਣੀ ਜਾਂਦੀ, ਅੱਗੇ ਕਰਾਂ।
ਆਹ ਕੀ ਆ?
ਕਹਿੰਦੀ ਆ ਕੀ ਹੈ? ਵੀਡੀਓ ਇਹ ਕਿਸ ਥੋੜੀ ਕਰ ਲਈ।
ਇੱਕ ਫੇਮ ਵੀ ਲੈ ਰਿਹਾ ਵਾ, ਦੇਖਿਆ ਪਹਿਲਾਂ।
ਫੇਮ ਤਾਂ ਤੂੰ ਲੈ ਰਹੀ ਆ, ਫੇਮ ਕੌਣ ਲੈ ਰਿਹਾ? ਫੇਮ ਤਾਂ ਤੂੰ ਲੈ ਰਹੀ ਆ ਕਿ ਭੈਣ ਚੋਦ ਆਣ ਕੇ ਬੋਲ ਕੇ ਤੇ ਚਾਰ ਕ ਗਾਲਾਂ ਕੱਢ ਦੋ ਤੇ ਫੇਮ ਲੈ ਲਓ ਬਸ, 60,000 ਫੋਲੋਅਰ ਲਾ ਲਓ। ਭਰਾਵਾ, ਮਿਹਨਤ ਨਾਲ ਲੱਗਦੇ ਫੋਲੋਅਰ, ਏਦਾਂ ਭੈਣ ਚੋਦ ਨਾ ਕਿਸੇ ਦੇ ਪਿੱਛੇ ਆ ਕੇ ਫੋਲੋਅਰ ਨਹੀਂ ਲਈਦੇ। ਤੂੰ ਵੀ ਫੇਮ ਹੀ ਲੈ ਰਹੀ ਆ। ਜਾਂ ਤਾਂ ਅੱਜ ਅਕਾਊਂਟ ਬੰਦ ਕਰ ਆਪਣਾ, ਮੈਂ ਮੰਨ ਜਾਂਗੀ ਨਹੀਂ ਫੇਮ ਲੈ ਰਹੀ, ਸੱਚਾ ਪਿਆਰ ਇਹਦਾ।
ਇਹ ਦੋਗਲੇ ਕੰਮ ਹੈ, ਨਾਲੇ ਉਹਦੀਆਂ ਵੀਡੀਓ ਪਾਈ ਜਾਂਦੀ, ਨਾਲੇ ਉਹਨੂੰ ਗਾਲਾਂ ਕੱਢੀ ਜਾਂਦੀ। ਇੱਕ ਕੰਮ ਕਰੇ ਨਾ, ਇੱਕ ਕੰਮ ਕਰੇ ਨਾ, ਜਾਂ ਤੇ ਉਹਦੀ ਫੋਟੋ ਬਣਾ ਲਾਵੇ ਜਾਂ ਕੰਮ ਹੀ ਖਤਮ ਕਰੇ।
ਉਹਦੇ ਸਿਰ ਤੋਂ ਹੀ ਫੇਮ ਲੈਣ ਦੀ ਹੈ, ਉਹੀ ਗੱਲ ਕਿ ਦੋਗਲੇ ਕੰਮ, ਨਾਲੇ ਉਹਦੀਆਂ ਵੀਡੀਓ ਪਾਓ, ਨਾਲੇ ਉਹ ਤੋਂ ਹੀ ਫੇਮ ਲਓ। हम्म तनु, इसने क्या कुछ किया है, बोल तू भी।
इसने सबसे पहले तो मेरी सिस्टर का नंबर डाला। परसों लाइव में इसने मेरी सिस्टर का नंबर बोला। उसके बाद फिर कल मैंने अपनी स्टोरी पे लगाया इसका नंबर।
वो भी मैंने स्टोरी डिलीट करवा दी कि रहने दे।
हाँ, वो भी फिर हमने डिलीट कर दी थी क्योंकि हमें बात आगे बढ़ानी नहीं बोल रही थी, इसके किसी भी टॉपिक पे नहीं बोल रही थी क्योंकि मैं सिर्फ अपना काम कर रही हूँ, मुझे मेरा काम करना है। इसकी सुख की जो भी लड़ाई चल रही है मुझे उनसे कोई मतलब नहीं है। जबरदस्ती टोंट मारे जा रही है, जबरदस्ती की बातें, तनु ये तनु वो, जबरदस्ती बिना फैमिली पे आ रही है। आज मेरी चीजें, मेरी फैमिली को प्रॉब्लम हो रही है, मेरी सिस्टर का नंबर लगा रही है, वो अपना बिजनेस ना चलाएं, उनके सलोन का नाम उठा के लगा।
ਉਹਦੇ ਕੋਲ ਆਪਦਾ ਨਾਲ ਦਾ ਸਾਂਭਿਆ ਨੀ ਨਾ।
ਨਾਲ ਜਿਹੜੇ ਫੋਨ ਕਰਨ ਦੇ, ਥੋੜੀ ਸ਼ਰਮ ਕਰੋ।
और मेरा नंबर डाला हुआ है।
ਤੁਸੀਂ ਥੋੜੀ ਸ਼ਰਮ ਕਰੋ, ਥੋੜੀ ਸ਼ਰਮ।
पूरी रात से इतना कॉल कर रहे हैं सब।
ਉਹ ਵੀ ਕੁੜੀ ਆ, ਉਹਨੂੰ ਫੋਨ ਲਾ ਕੇ ਗਾਲਾਂ ਕੱਢ ਰਹੀ ਯਾਰ, ਉਹਦੀ ਭੈਣ ਦਾ ਕੀ ਕਸੂਰ ਹੈ? ਤਨੂ ਦਾ ਨੰਬਰ ਪਾਇਆ ਨਾ, ਤਨੂ ਨੂੰ ਫੋਨ ਲਾ ਲਓ।
मेरा आराम से सब लोग रखो, लेकिन मेरी सिस्टर के नंबर पे कोई भी कॉल ना करो। मैं सबसे रिक्वेस्ट कर रही हूँ।
ਇੱਕ ਮਿੰਟ, ਸਲੂਨ ਦੇ ਕਈ ਕੁੜੀਆਂ ਦੇ ਨੰਬਰ ਪਏ ਹੁੰਦੇ ਆਨਲਾਈਨ, ਹੁਣ ਇੱਦਾਂ ਸਾਰਿਆਂ ਨੂੰ ਫੋਨ ਲਾ ਕੇ ਤੰਗ ਕਰੋਗੇ ਯਾਰ? ਥੋੜੀ ਤਾਂ ਸ਼ਰਮ ਕਰੋ ਬਾਬੇ। ਮਨਜੀਤ 'ਚ ਜੇ ਦਮ ਹੈਗਾ, ਮੈਂ ਲਾਈਵ 'ਚ ਬੋਲਦਾ, ਸ਼ੇਅਰ ਵੀ ਕਰੂੰਗਾ। ਜੇ ਮਨਜੀਤ 'ਚ ਦਮ ਹੈਗਾ, ਮੈਂ ਕਿੰਨੇ ਫੋਨ ਕਰ ਲਏ ਮਨਜੀਤ ਨੂੰ, ਜਾਂ ਤਾਂ ਮੇਰੇ ਨਾਲ ਫੋਨ ਤੇ ਗੱਲ ਕਰੇ, ਨਹੀਂ ਤਾਂ ਲਾਈਵ 'ਚ ਆਣ ਕੇ ਸਿੱਧੀ ਮੇਰੇ ਨਾਲ ਗੱਲ ਕਰੇ। ਜੇ ਮਨਜੀਤ ਨੂੰ ਏਡੀ ਗੱਲ ਆ, ਮੇਰੇ ਨਾਲ ਲਾਈਵ 'ਚ ਆ ਕੇ ਗੱਲ ਕਰ ਲੈ, ਠੀਕ ਆ? ਮੈਂ ਕਾਲ ਦਿਖਾਉਣਾ ਤੈਨੂੰ, ਤੈਨੂੰ ਵੀ ਦਿਖਾਉਣਾ ਸੰਦਲ। ਆ ਦੇਖੀ, ਹੁਣ ਮਨਜੀਤ ਨੇ ਹਾਈ ਕੀਤਾ ਜਦੋਂ ਮਨਜੀਤ ਨੇ ਲਾਈਵ ਦੇਖੀ ਆ। ਮੈਂ ਲਾਈਵ 'ਚ ਹੀ ਕਾਲ ਕਰਦਾ ਮਨਜੀਤ ਨੂੰ, ਲਾਈਵ 'ਚ ਹੀ ਕਾਲ ਕਰਦਾ, ਲਾਈਵ 'ਚ ਹੀ ਆਪਾਂ ਗੱਲ ਖਤਮ ਕਰਦੇ ਹਾਂ ਅੱਜ।
Live चल रहा है, प्लीज। दिखाओ, नंबर दिखाओ।
ਡੇਲੀ ਡੇਲੀ ਆ ਨੰਬਰ ਮਨਜੀਤ ਦਾ ਹੀ ਆ, ਦੇਖ ਲਓ। ਜੇ ਮਨਜੀਤ ਕਾਲ ਚੱਕਦੀ ਆ, ਜੇ ਉਹ 'ਚ ਦਮ ਹੋਊਗਾ ਕਾਲ ਚੱਕ ਲੂਗੀ, ਨਹੀਂ ਤਾਂ ਫੇਮ ਦੇ ਕਰਕੇ ਹੀ ਆ ਸਾਰਾ ਕੁਝ, ਹੋਰ ਤਾਂ ਹੈਗਾ ਨਹੀਂ ਇਹਦੇ 'ਚ ਪੱਲੇ ਕੁਝ ਵੀ।
ਨਹੀਂ, ਜਿਹਦੇ ਨਾਲ ਗੱਲ ਉਹਦੇ ਨਾਲ ਨਿਬੇੜਿਆ, ਉਹਦੇ ਨਾਲ ਤੇ ਨਿਬੜਦੀ ਨਹੀਂ ਹੈ।
ਉਹ ਨਹੀਂ, ਇਹ ਦੇਖਦੇ ਆ ਕਿੰਨਾ ਕੁ ਮਨਜੀਤ ਤੁਹਾਡੀ, ਜਿਨ੍ਹਾਂ ਦੀ ਬਾਹਲੀ ਚਹੇਤੀ ਆ, ਕਿੰਨਾ ਕੁ ਸਟੈਂਡ ਲੈਂਦੀ ਆ। ਕਈਆਂ ਲੋਕਾਂ ਦੀ ਮਨਜੀਤ ਬਾਹਲੀ ਸੱਚੀ ਆ, ਸਹੀ ਆ। ਸੁੱਖ ਦੀ ਡੀਪੀ ਲਾ ਰੱਖੀ ਆ, ਦੇਖ ਜਾਣ ਕੇ ਦਿਖਾਉਣ ਨੂੰ। ਆ ਮਨਜੀਤ ਨੇ ਲਾਈਵ ਦੇਖ ਕੇ 1:43 ਤੇ ਮੈਸੇਜ ਕੀਤਾ, ਠੀਕ ਹੈ? ਤੇ ਆ ਮਨਜੀਤ ਨੇ ਮੈਸੇਜ ਕੀਤਾ ਮੈਨੂੰ ਹਾਏ ਦਾ, ਤੇ ਹੁਣ ਮਨਜੀਤ ਨੇ ਲਾਈਵ ਦੇਖੀ ਫੇਕ ਆਈਡੀ ਤੋਂ, ਮਨਜੀਤ ਕਾਲ ਨਹੀਂ ਚੁੱਕਣ ਦੀ। ਜੇ ਮਨਜੀਤ 'ਚ ਜ਼ਿਆਦਾ ਦਮ ਆ ਤੇ ਮਨਜੀਤ ਲਾਈਵ 'ਚ ਆ ਕੇ ਗੱਲ ਕਰੇ, ਠੀਕ ਆ? ਤੇ ਜੇ ਮਨਜੀਤ ਐਡੀ ਬਣਦੀ ਆ ਤੇ ਉਹਨੂੰ ਕਹੇ ਬੰਬੇ ਆ ਜਾ, ਮੈਂ ਤੇਰੀ ਕੁੱਤੀ ਨਾ ਰੋਲੀ, ਤੇ ਫਿਰ ਮੇਰੇ ਨਾਲ ਗੱਲ ਕਰ ਲਈ, ਠੀਕ ਹੈ? ਤੇ ਦੋਗਲੇ ਕੰਮ ਨਹੀਂ ਕਰੀਦੇ ਹੁੰਦੇ ਕਿ ਉਹਦਾ ਹੀ ਸਟੋਰੀਆਂ ਲਾਓ, ਉਹਨੂੰ ਹੀ ਗਾਲਾਂ ਕੱਢੋ। ਤੇ ਤੇਰੀ ਮੈਂ ਨਾ ਮਾਵਾਂ ਭੈਣਾਂ ਦੀਆਂ ਗਾਲਾਂ ਨਹੀਂ ਕੱਢ ਸਕਦਾ, ਕਿਉਂਕਿ ਮੈਨੂੰ ਥੋੜੀ ਇੱਜ਼ਤ ਮਾਰ ਜਾਂਦੀ, ਮੈਂ ਇੱਜ਼ਤਦਾਰ ਫੈਮਿਲੀ ਤੋਂ ਹੀ ਆ।
ਹੂੰ।
ਕੀ ਚੀਜ਼ ਆ? ਚੱਲ ਕੁੜੀ ਨੂੰ ਮੰਨ ਰਹੀ ਆ ਮੈਂ ਗਾਲਾਂ ਕੱਢ ਰਹੀ ਆ। ਸ਼ੁਰੂਆਤ ਕਿੰਨੇ ਕੀਤੀ ਆ ਨੰਬਰ ਪਾਉਣ ਦੀ?
ਸ਼ੁਰੂਆਤ ਵਾਲੀ ਗੱਲ ਮੈਂ ਦੱਸ,
तो भाई सबसे पहले इसने मेरी सिस्टर का नंबर लाइव बोला, सब जानते हैं, जो भी लोग लाइव देख रहे होंगे परसों, इसने मेरी सिस्टर का नंबर लाइव बोला पूरा। फिर लोगों ने कॉल करना शुरू किया, तब मैंने कल गुस्से में आके इसका नंबर अपनी स्टोरी पर डाला।
ਹੁਣ ਮਨਜੀਤ ਡਰ ਗਈ। ਜੇ ਮਨਜੀਤ ਚ ਦਮ ਆ, ਮੈਂ ਬਲੌਕ ਵੀ ਨਹੀਂ ਕੀਤਾ, ਮਨਜੀਤ ਲਾਈਵ ਚ ਆਣ ਕੇ ਗੱਲ ਕਰੇ। ਦੂਜੀ ਗੱਲ, ਮੈਨੂੰ ਕਿਸੇ ਨਾਲ ਮਤਲਬ ਨਹੀਂ ਹੈਗਾ, ਮੈਨੂੰ ਸੁੱਖ ਨਾਲ ਮਤਲਬ ਆ, ਕਿਉਂਕਿ ਉਹ ਮੇਰਾ ਕੰਮ ਕਰਦੇ ਆ, ਉਹਨਾਂ ਸਾਈਨ ਕੀਤਾ ਤੇ ਮੈਂ ਸਾਈਨ ਕਿਸੇ ਨੂੰ ਦਿਖਾਉਣਾ ਨਹੀਂ। ਸੁੱਖ ਨੂੰ ਪੇਮੈਂਟ ਮਿਲੀ, ਸੁੱਖ ਕੰਮ ਕਰ ਰਿਹਾ। ਤਨੂ ਆ, ਤਨੂ ਆਪਦਾ ਕੰਮ ਕਰ ਰਹੀ ਹੈ, ਮੈਂ ਕਰਵਾ ਰਿਹਾ, ਠੀਕ ਆ, ਜਿੱਦਾਂ ਮਰਜ਼ੀ ਕਰਵਾਵਾਂ, ਤੇ ਕਿਸੇ ਨੂੰ ਮਤਲਬ ਨਹੀਂ ਹੋਣਾ ਚਾਹੀਦਾ। ਬਾਕੀ ਸੰਦਲ ਤੈਨੂੰ ਤੇਰੇ ਬਾਰੇ ਮੇਰੀਆਂ ਫੋਟੋਆਂ ਲਾ ਕੇ ਕਹਿੰਦੀ ਸੀ, ਤੂੰ ਵੀ ਦੱਸ ਦੇ, ਭਰਾ ਭੈਣ ਭਰਾ ਦੇ ਰਿਸ਼ਤੇ ਨੂੰ ਖਰਾਬ ਕਰਦੀ ਹੈ।
ਉਹ ਨਹੀਂ ਕਰੀ ਜਾਂਦੇ, ਇਹਨਾਂ ਦੀ ਕਿਹੜੀ ਗੱਲ ਹੈ।
ਦੱਲੀ ਦੱਲੀ ਕਹਿ ਸਕਦੇ ਇਹਨੂੰ ਇਹ।
ਤੈਨੂੰ ਅੱਗੇ ਦੱਸਿਆ, ਆਪਣਾ ਕੱਖ ਹੈ ਹੀ ਨਹੀਂ, ਨਾ ਮਾਮਾ ਨਾ ਚਾਚਾ ਨਾ ਤਾਇਆ, ਨੰਗ ਮਲੰਗ ਆ ਆਪਾਂ।
ਇਸ ਦੀ ਜਿਹੜਾ ਇਹਨੇ ਮੇਰਾ ਨੰਬਰ ਪਊਗਾ। ਜੇ ਕਿਸੇ ਨੂੰ ਦਿੱਕਤ ਆ ਨਾ, ਮੈਂ ਪਹਿਲਾਂ ਸੁੱਖ ਨੂੰ ਵੀ ਇਸ ਗੱਲ ਦਾ ਵੀ ਕਹਿਣਾ ਚਾਹੁੰਦੀ ਆ, ਮੈਂ ਅੱਜ ਤੁਹਾਡੇ ਨਾਲ ਕਦੇ ਸ਼ੇਅਰ ਨਹੀਂ ਕੀਤੀ, ਮੈਂ ਗੱਲ ਕਰਨੀ ਆ। ਮੈਂ ਕਹਿੰਦਾ
ਕਦੇ ਕਹਿੰਦੀ ਸ਼ੇਅਰ ਨਹੀਂ ਕੀਤੀ। ਭੈਣ ਚੋਦੀ ਇਹ ਦੂਜੇ ਕੁ ਦਿਨ ਬਾਅਦ ਤਾਂ ਸਲਫਾਸ ਮੂੰਹ ਚ ਪਾ ਲੈਣੀ। ਕਿਉਂ ਸਲਫਾਸ ਅੱਧੀ ਖਾਨੀ ਹੈ ਕਿ ਜਿੰਨੇ ਕੁ ਨਾਲ ਜਿੰਦੀ ਰਹਿ ਚੁੱਕੇ, ਜਾਂ ਤਾਂ ਪੂਰੀ ਖਾ ਮਰ ਜਾ ਤੇ ਮਤਲਬ ਹੀ ਨਾ ਹੋਵੇ ਕਿਸੇ ਨੂੰ।
ਆ ਤੂੰ ਮੈਂ ਇਹਨੂੰ ਇਹੋ ਆਖਣਾ ਸੀ ਵੀ ਆਪ ਦੇ ਨਾਲ ਮਤਲਬ ਰੱਖੇ, ਸੁੱਖ ਨੂੰ ਜੋ ਮਰਜ਼ੀ ਕਹੀ ਜਾਵੇ ਤੇ ਇਹਨੂੰ ਵਿੱਚ ਐਵੇਂ ਲਿਆਉਣ ਡਈ ਆ ਜਦੋਂ ਕਿਸੇ ਦਾ।
ਉਹੀ ਗੱਲ ਫਿਰ ਮੈਨੂੰ ਲਿਆਊਗੀ, ਮੈਂ ਤਾਂ ਪਾੜੂੰਗਾ। ਮੇਰੇ ਨਾਲ ਮਤਲਬ ਮੱਥਾ ਨਾ ਲਾਵੇ ਕਿਉਂਕਿ ਮੈਂ ਕਰੈਕ ਆ, ਪਤਾ ਹੀ ਆ ਤੈਨੂੰ ਵੀ ਸੰਦਲ ਮੈਂ ਕਿੰਨਾ ਕਰੈਕ ਆ।
यार उसको कुछ भी नहीं पता है,
ਮੈਂ ਆਖਣਾ ਵੀ ਜਿਹੜਾ 14 ਸਾਲ ਦਾ ਜਾ ਸਕਦਾ, 14 ਸਾਲਾਂ ਦੇ ਜਵਾਕ ਦੀ ਨਲੀ ਵਗਦੀ ਹੁੰਦੀ ਹੈ।
उसको कुछ भी नहीं पता है कि हम साथ में वीडियोस क्यों बना रहे हैं या किसी भी काम के बारे में कुछ भी नहीं पता है। जबरदस्ती सबको घसीटना काम के बीच में, किसी को अपना काम भी नहीं करने दे रही है बंदी यार। ये एटलीस्ट अपना काम करे, हमें हमारा करने दे। जो बोलना है उसके बारे में बोले, हमसे तो एटलीस्ट हमें हमारा काम करने दे, फालतू में
ਗੱਲ ਸਹੀ ਹੈ, ਬਸ ਹੈ।
ਔਰ ਪਹਿਲੀ ਤੇ ਲਾਸਟ ਗੱਲ ਸੰਦਲ ਮੈਂ ਇਹ ਕਹੂੰਗਾ, ਮਨਜੀਤ, ਜੇ ਮੈਂ 14 ਸਾਲ ਚ ਬੰਬੇ ਆ ਸਕਦਾ ਨਾ ਤੇ ਫਿਰ ਮੈਂ ਕੁਝ ਵੀ ਕਰ ਸਕਦਾ, ਕੁਝ ਵੀ, ਠੀਕ ਹੈ।
बड़े पैर।
ਤੇ ਮੇਰੇ ਮਗਰ ਨਾ ਪੈ ਤੂੰ, ਸੁੱਖ ਦੇ ਮਗਰ ਪੈਣਾ ਪੈ, ਜਿਹਦੇ ਮਗਰ ਪੈਣਾ ਪੈ, ਮੈਂ ਉਸ ਗੱਲ 'ਚ ਨਹੀਂ। ਜੇ ਤੂੰ ਸੁੱਖ ਨੂੰ ਵੀ ਕੁਝ ਕਹੇਂਗੀ ਮੇਰੇ ਮਾਮਲੇ 'ਚ, ਮੈਂ ਤੈਨੂੰ ਫਿਰ ਵੀ ਠੋਕੂੰਗਾ। ਜੇ ਤੂੰ ਤਨੂ ਨੂੰ ਤੰਗ ਕਰੇਂਗੀ, ਮੈਂ ਤੈਨੂੰ ਫਿਰ ਵੀ ਠੋਕੂੰਗਾ। ਮਤਲਬ ਸਾਰੇ ਬੰਨੇ ਠੋਕੂੰਗਾ ਤੈਨੂੰ। ਹੁਣ ਤੂੰ 3v2 'ਚ ਬਹਿ ਕੇ ਗੱਲਾਂ ਹੀ ਮਾਰ ਸਕਦੀ, ਹੁਣ ਕੁਝ ਕਰ ਨਹੀਂ ਸਕਦੀ। ਜੇ ਪੱਟਣਾ ਨਾ ਕੱਲ ਲਾਈਵ 'ਚ ਹੀ ਮੈਂ ਕਹਿਣਾ, ਤੂੰ ਸ਼ਾਮ ਨੂੰ ਕਿੰਨੇ ਵਜੇ ਲਾਈਵ ਆਉਣਾ ਹੈ ਦੱਸਦੀ ਮੈਨੂੰ, ਮੈਂ ਤੇਰੇ ਨਾਲ ਲਾਈਵ ਆ ਕੇ ਗੱਲ ਕਰੂੰ ਤੇਰੇ ਨਾਲ ਐਡ ਹੋ ਕੇ। ਤੇ ਦੂਜੀ ਗੱਲ ਇਹ, ਤੂੰ ਸਟੋਰੀ ਪਾ ਕੇ ਦੱਸੀ ਹੁਣ ਮੈਨੂੰ। ਤੇ ਪਹਿਲੀ ਤੇ ਹੁਣ ਤੀਜੀ ਗੱਲ, ਮੇਨ ਗੱਲ ਸੁਣ ਲੈ ਕੰਨ ਖੋਲ ਕੇ, ਜਿਹੜੀ ਤੇਰੇ ਕੰਨ 'ਚ ਪੈ ਜੇ। ਭੈਣ ਚੋਦੀਏ, ਤੱਲੀਏ,
ਹਾਂ ਹਾਂ, ਰਹਿਣ ਦੇ।
ਸੁਧਰ ਜਾ, ਸੁਧਰ ਜਾ।
ਉਦਾਂ ਪਿਆਰ ਨਾਲ ਗੱਲ ਕਰੀ ਹੁੰਦੀ ਆ।
ਪਿਆਰ ਨਾਲ ਸੰਦਲ ਬਹੁਤ ਗੱਲ ਕਰ ਲਈ ਉਹਦੇ ਨਾਲ ਮੈਂ, ਸੁਧਰ ਨਹੀਂ ਰਹੀ ਯਾਰ, ਦਿਮਾਗ ਖਰਾਬ ਕਰਤਾ।
ਪਿਆਰ ਨਾਲ ਗੱਲ ਕਰੀ ਹੁੰਦੀ ਯਾਰ, ਇਹਨਾਂ ਦੀ ਭੈਣ ਦਾ ਛੋਕਰਾ, ਪਿਆਰ ਨਾਲ ਗੱਲ ਕਰੋ।
हम देखो सुनो, हम उसकी तरह थोड़ी है कि लाइव बैठ के उल्टा सीधा गाली बकवास करना, ये सब बोलना।
ਸੌਰੀ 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 ਸੌਰੀ।
हमारा ये काम ही नहीं है कि डेली लाइव आए और फिर इधर उधर करें ये चीजें।
ਦੇਖ, ਡੇਲੀ ਲਾਈਵ ਆਉਣਾ ਨਹੀਂ ਤੇ ਡੇਲੀ ਕੁੱਕੜਾਂ ਵਾਂਗੂ ਮੈਂ ਨਹੀਂ ਭੌਂਕਣਾ, ਠੀਕ ਆ? ਤੂੰ ਕੁੱਤੀ ਆ, ਮੈਂ ਇਹ ਗੱਲ ਤਾਂ ਕਹਿ ਸਕਦਾ ਤੇ ਸਾਰਿਆਂ ਨੂੰ ਪਤਾ ਵੀ ਆ। ਜੇ ਤੂੰ ਸੱਚੀ ਆ ਨਾ ਤੇ ਫੋਨ ਚੱਕਦੀ, ਹੁਣ ਗੱਲ ਕਰਦੀ। ਤੇ ਦੂਜੀ ਗੱਲ, ਜੇ ਤੂੰ ਬਾਹਲੀ ਸੱਚੀ ਆ ਤੇ ਤੂੰ ਲਾਈਵ ਨਾ ਆਉਂਦੀ, ਬਾਰ-ਬਾਰ ਕਰਦੀ। ਦੂਜੀ ਤੇ ਪਹਿਲਾਂ ਮੇਨ ਗੱਲ ਵੀਰੇ, ਮੈਂ ਹੱਥ ਜੋੜ ਕੇ ਕਹਿੰਦਾ, ਭੈਣਾਂ ਆਪਣੇ ਘਰੇ ਵੀ ਹੈਗੀਆਂ, ਜੇ ਤੁਹਾਡੀਆਂ ਭੈਣਾਂ ਨੂੰ ਕੋਈ ਫੋਨ ਲਾਵੇ ਦੁੱਖ ਲੱਗੂਗਾ ਨਾ ਤੁਹਾਨੂੰ। ਤੇ ਤਨੂ ਦੀ ਸਿਸਟਰ ਦਾ ਜੇ ਤੁਹਾਨੂੰ ਕਿਤੇ ਨੰਬਰ ਦੇਖਦਾ, ਤੁਸੀਂ ਆਪ ਡਿਲੀਟ ਕਰ ਦਿਓ, ਬਾਰ-ਬਾਰ ਫੋਨ ਲਾ ਕੇ ਤੰਗ ਨਾ ਕਰੋ। ਇਹ ਹੱਥ ਜੋੜ ਕੇ ਬੇਨਤੀ ਹੈ। ਬਾਕੀ ਮੈਨੂੰ ਕੋਈ ਕਿਸੇ ਗੱਲੋਂ ਕਿਸੇ ਅੱਗੇ ਹੱਥ ਜੋੜਨ ਦੀ ਆਦਤ ਨਹੀਂ।
ਪਰ ਪਹਿਲੀ ਵਾਰ ਜ਼ਿੰਦਗੀ 'ਚ ਮੈਂ ਹੱਥ ਜੋੜੇ ਹੋਣਗੇ, ਨਹੀਂ ਤਾਂ ਮੇਰਾ ਸਕਾ ਭਰਾ ਜਿਹਦਾ ਨਾਂ ਲਿਖਾਇਆ ਨਾ, ਉਹ ਥੱਲੇ ਬੈਠ
ਮੈਂ ਅੱਗੇ ਦੱਸਿਆ
ਕਿਸੇ ਗਾੜੀ ਅੱਜ ਤੱਕ।
सबसे मेरी भी रिक्वेस्ट है आप।
ਵੀ ਮੇਰੀ ਗੱਲ ਸੁਣ, ਇਹਨਾਂ ਨੂੰ ਇਹ ਨਹੀਂ ਪਤਾ ਵੀ ਅਸੀਂ ਬਿਨਾਂ ਪਿਓ ਤੋਂ ਕਿਹੜੀ ਉਮਰ 'ਚ ਕੀ ਕੁਛ ਕੀਤਾ, ਠੀਕ ਹੈ ਨਾ? ਇਹ ਸਿਰਫ ਆਪਦੇ ਪਿਓ ਦੇ ਪੈਸਿਆਂ ਤੇ ਐਸ਼ ਕਰਨ ਵਾਲੇ ਆ, ਜਿਹੜੇ ਪਿਓ ਦੇ ਪੈਸਿਆਂ ਤੇ ਬਾਹਰ ਚਲ ਗਏ, ਐਸ਼ਾਂ ਕਰ ਲਈਆਂ। ਅਸੀਂ ਉਹ ਨਹੀਂ ਆ, ਠੀਕ ਹੈ ਨਾ? ਠੀਕ ਹੈ ਨਾ?
ਆਹੋ, ਪੇਜਾਂ ਵਾਲੇ ਉਹ ਜਿਹੜੇ ਪਿਓ ਦੇ ਪੈਸਿਆਂ ਤੇ ਬਾਹਰ ਚਲ ਗਏ, ਆਹ ਕਰ ਲਿਆ, ਉਹ ਕਰ ਲਿਆ, ਅਸੀਂ ਉਹ ਨਹੀਂ ਹੈਗੇ, ਅਸੀਂ ਆਪਣੇ ਦਮ ਤੇ ਕੀਤਾ।
ਹਾਂ।
ਤੇ ਮਨਜੀਤ ਕੌਰ, ਮੈਂ ਮੁੰਡਿਆਂ ਦੇ ਦਮ ਤੇ ਕੁਝ ਨਹੀਂ ਕੀਤਾ ਕਿ ਭੈਣ ਚੋ ਤੇਰੇ ਹੁਣ ਕੁੜੀਆਂ ਪੱਟ ਲਈਆਂ, ਤੂੰ ਮੁੰਡੇ ਪੱਟਦੀ ਐ, ਤੇਰੇ ਵਾਂਗੂ ਕੁੜੀਆਂ। ਪਰ ਮੈਂ ਹੁਣ ਕੀ ਕਵਾਂ, ਪੱਟ ਕੇ ਖਾ ਲਏ ਪੈਸੇ ਲੋਕਾਂ ਤੋਂ, ਇਹ ਕਰ ਲਿਆ, ਉਹ ਕਰ ਲਿਆ, ਮੈਂ ਆਪਦੇ ਦਮ ਤੇ ਕੀਤਾ। ਅੱਜ ਤੱਕ ਨਾ ਕਿਸੇ ਦੇ ਭੈਣ ਚੋ ਹਾੜੇ ਨਹੀਂ ਕੱਢੇ ਕਿ ਮੈਨੂੰ ਪੈਸੇ ਦੇ ਦਿਓ, ਇਹ ਕਰ ਦੋ, ਉਹ ਕਰ ਦੋ। ਆਪਦੇ ਦਮ ਤੇ ਬੰਬੇ ਬੈਠਾ ਇੰਨੇ ਸਾਲ ਤੋਂ ਤੇ ਦਮ ਤੇ ਹੀ ਬਹੂੰਗਾ। ਤੇ ਜੇ ਤੈਨੂੰ ਲੱਗਦਾ ਕਿ ਇਹ ਦੱਬ ਜਾਣਗੇ, ਇਹ ਭੁੱਲ ਜਾ।
ਉਹ ਇਹ ਗੱਲ ਦਾ ਗੁੱਸਾ ਨਾ, ਉਹਦੇ ਨਾਲ ਜੋ ਮਰਜ਼ੀ ਕਰੀ ਜਾ, ਉਹਦੇ ਨਾਲ ਤੇਰੀ ਹੈਗੀ ਆ, ਉਹਦੇ ਨਾਲ ਕਰ, ਉਹ ਤੈਨੂੰ ਕਰੇ। ਸਾਡੇ ਨਾਲ ਤੇਰਾ ਕੋਈ ਮਤਲਬ ਹੀ ਨਹੀਂ, ਅਸੀਂ ਆਪਦਾ ਕੰਮ ਕਰਨਾ।
ਆਪਾਂ ਤਾਂ ਕਹਿੰਦੇ ਹੀ ਨਹੀਂ ਕੁਝ।
ਜੇ ਤੇਰੇ 'ਚ ਹਿੰਮਤ ਹੈਗੀ ਹੁੰਦੀ ਤੇ ਉਹਨੂੰ ਉੱਥੇ ਰੋਕ ਲੈਂਦੀ, ਉਹ ਨਾ ਜਾਂਦਾ ਬੰਬੇ, ਹਨਾ?
ਉਹ ਉਹੀ ਗੱਲ ਆ ਉਹ।
ਪਰ ਹਿੰਮਤ ਤੇ ਆਪਦੇ 'ਚ ਨਹੀਂ ਹੈਗੀ ਹੁਣ ਲੋਕਾਂ ਨੂੰ।
ਜੇ ਤੇਰੇ ਚ, ਮੈਂ ਵੀ ਕਹਿਣਾ, ਜੇ ਤੇਰੇ ਚ ਜ਼ਿਆਦਾ ਹਿੰਮਤ ਆ, ਤੂੰ ਬੰਬੇ ਆ ਕੇ ਗੱਲ ਕਰ ਲਾ। ਤੂੰ ਜ਼ਰੂਰੀ ਭੈਣ ਚ ਰੋਜ਼ ਰੋਜ਼ ਭੌਂਕਣਾ, ਇਹ ਕਰਨਾ? ਬੰਬੇ ਆਉਣ ਦੀ ਹਿੰਮਤ ਹੈ ਨਹੀਂ। ਕਹਿੰਦੀ 116 ਸੈਕਟਰ ਚ ਰਹਿੰਦੇ ਆ।
ਉਹ ਮੈਂ
ਪਤਾ ਹੈ ਨਹੀਂ ਕੁਛ, ਪਤਾ ਹੈ ਨਹੀਂ ਕੁਛ।
ਹਾਂ।
ਤੇ ਕੀ ਕਵਾਂ ਮੈਂ, 116 ਭੈਣ ਚੋ ਤੇਰੇ ਬਾਪ ਨੇ ਬਣਾਤਾ ਸੈਕਟਰ।
ਲਓ ਜੀ, ਵੀਡੀਓ ਕਰਦੇ ਆਪਾਂ ਇੱਥੇ ਖਤਮ। ਜਾਂਦੇ ਜਾਂਦੇ ਚੈਨਲ ਨੂੰ ਕਰ ਦੇਣਾ ਸਬਸਕ੍ਰਾਈਬ, ਬਾਕੀ ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸ ਦੇਣਾ ਤੁਹਾਨੂੰ ਇਹਨਾਂ ਦੋਨਾਂ ਵਿੱਚੋਂ ਕੌਣ ਸਹੀ ਲੱਗਦਾ, ਕੌਣ ਗਲਤ। ਬਾਕੀ ਆਪਾਂ ਕਿਸੇ ਦੀ ਭਾਵਨਾ ਨੂੰ ਠੇਸ ਨਹੀਂ ਪਹੁੰਚਾਉਣਾ ਚਾਹੁੰਦੇ ਜੀ। ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਦੇ ਵਿੱਚ।